ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਤਲਬ ਜਿਸ ਨੇ ਸਾਡੇ ਨਾਲ ਸਭ ਤੋਂ ਵੱਧ ਸਿੱਖਾਂ ਦੇ ਨਾਲ ਧੋਖਾ ਤੇ ਧੱਕਾ ਕੀਤਾ, ਜਿਨ੍ਹਾਂ ਨੇ ਸਾਡੇ ਇਹੋ ਜਿਹੇ ਸਾਨੂੰ ਜ਼ਖਮ ਦਿੱਤੇ ਜਿਹੜੇ ਅਸੀਂ ਭੁੱਲ ਵੀ ਨਹੀਂ ਸਕਦੇ। ਪਰ ਸਾਡੇ ਕੁਝ ਲੋਕ ਇਹਨਾਂ ਗੱਲਾਂ ਨੂੰ ਕਿਉਂ ਭੁੱਲ ਜਾਂਦੇ ਨੇ? ਕਿ ਸਾਡੀ ਯਾਦ ਸ਼ਕਤੀ ਇੰਨੀ ਕਮਜ਼ੋਰ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਵੀ ਭੁੱਲ ਜਾਂਦੇ ਹਾਂ ਜਿਹੜੇ ਲੋਕਾਂ ਨੇ ਸਾਡੇ ਨਾਲ ਜੱਗੋਂ ਤੇਰਵੀਂ ਕੀਤੀ। ਪਰ ਦੋਸਤੋ, ਅੱਜ ਆਪਾਂ ਗੱਲ ਨਾਲ ਇਹ ਵੀ ਕਰਾਂਗੇ ਕਿ ਉਹ ਜੱਗੋਂ ਤੇਰਵੀਂ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਲੋਕਾਂ ਦੇ ਨਾਲ ਪਹਿਲਾਂ ਇੱਟ ਖੜੱਕੇ ਦਾ ਵੈਰ ਰੱਖਣ ਵਾਲੇ ਲੋਕ ਅੱਜ ਉਹਨਾਂ ਦੇ ਨਾਲ ਰਲ ਕੇ ਕਿਵੇਂ ਚੱਲ ਰਹੇ ਨੇ। ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਇਹ ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਨ ਲੱਗਿਆਗਾ ਜਿਹੜੇ ਲੋਕਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਤੇ ਜਿਹੜੇ ਲੋਕਾਂ ਨੇ ਜ਼ਿਆਦਤੀ ਦੇ ਨਾਮ ਤੇ ਸਾਨੂੰ ਠੱਗਿਆ ਤੇ ਹੁਣ ਉਹਨਾਂ ਲੋਕਾਂ ਦੇ ਨਾਲ ਪਿਆਰ ਦੀਆਂ ਪੀਂਘਾਂ ਝੂਟਣ ਲੱਗੇ ਹੋਏ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਨੂੰ ਗੱਲ ਕਰਨੀ ਚਾਹਾਂਗਾ ਕਿ ਜਿਹੜੇ ਕਾਂਗਰਸ, ਮੈਂ ਕਾਂਗਰਸ ਬਾਰੇ ਗੱਲ ਕਰ ਰਿਹਾ ਜੀ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਸਾਡੇ ਨਾਲ ਸਭ ਤੋਂ ਅਗਰ ਵੱਧ ਕਿਸੇ ਨੇ ਜ਼ਿਆਦਤੀ ਕੀਤੀ ਆ, ਉਹ ਸਾਡੇ ਨਾਲ ਕਾਂਗਰਸ ਨੇ ਕੀਤੀ ਆ। ਦੋਸਤੋ, ਤੁਸੀਂ ਤੁਸੀਂ ਸਭ ਜਾਣਦੇ ਹੋ ਕਿ ਸਾਡੇ ਨਾਲ ਜੋ ਧੱਕਾ ਕਾਂਗਰਸ ਨੇ ਕੀਤਾਗਾ, ਉਹ ਕੋਈ ਵੀ ਮਤਲਬ ਆਪਾਂ ਉਹਨਾਂ ਨੂੰ ਭੁੱਲ ਨਹੀਂ ਸਕਦੇ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਵੀ ਗੱਲ ਕਰ ਲਾਂ, ਆਜ਼ਾਦੀ ਤੋਂ ਬਾਅਦ ਸਭ ਤੋਂ ਪਹਿਲਾ ਧੱਕਾ ਸਾਡੇ ਨਾਲ ਜਦੋਂ ਸਾਨੂੰ ਅੰਗਰੇਜ਼ਾਂ ਨੇ ਸਾਡਾ ਦੇਸ਼ ਦੇਣਾ ਚਾਹਿਆ, ਸਾਨੂੰ ਆਪਦੀ ਧਰਤੀ ਦੇਣੀ ਚਾਹੀ, ਤਾਂ ਸਾਡੇ ਨਾਲ ਸਭ ਤੋਂ ਪਹਿਲਾਂ ਧੋਖਾ ਕੀਤਾ ਨਹਿਰੂ ਗਾਂਧੀ ਨੇ। ਉਹ ਧੋਖਾ ਸਾਡੇ ਨਾਲ ਹੋਇਆ ਹੋਇਆ ਦੋਸਤੋ, ਅੱਜ ਆਪਾਂ ਇਸ ਜਗ੍ਹਾ ਦੇ ਉੱਪਰ ਆ ਕੇ ਖੜ ਗਏ। ਔਰ ਉਸ ਤੋਂ ਬਾਅਦ ਸਾਡੇ ਨਾਲ ਧੋਖਾ ਇਸ ਗੱਲ ਦੇ ਉੱਪਰ ਕੀਤਾ ਸੀ ਕਿ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਨੂੰ ਭਰਾਵਾਂ ਦੀ ਤਰ੍ਹਾਂ ਰੱਖਾਂਗੇ ਤੇ ਤੁਹਾਨੂੰ ਇੱਕ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਪਦੀ ਆਜ਼ਾਦੀ ਦੇ ਨਾਲ ਸਾਹ ਲੈ ਸਕੋਗੇ, ਆਪਦੀ ਆਜ਼ਾਦੀ ਦੇ ਨਾਲ ਰਹਿ ਸਕੋਗੇ। ਪਰ ਦੋਸਤੋ, ਹੋਇਆ ਇਹਦੇ ਉਲਟ। ਉਹਨਾਂ ਨੇ ਆਜ਼ਾਦੀ ਤੋਂ ਫੌਰਨ ਬਾਅਦ ਹੀ ਸਾਡੇ ਨਾਲ ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਪਰ ਹੱਦ ਉਦੋਂ ਹੋ ਗਈ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਤੁਹਾਨੂੰ ਪਤਾ ਇੰਦਰਾ ਗਾਂਧੀ ਨੇ ਅਕਾਲ ਤਖਤ ਦੇ ਉੱਪਰ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਔਰ ਸਾਡੇ ਦਰਬਾਰ ਸਾਹਿਬ ਨੂੰ ਵੀ ਨੁਕਸਾਨ ਪਹੁੰਚਾਇਆ ਤੇ ਅਨੇਕਾਂ ਹਜ਼ਾਰਾਂ ਸਾਡੇ ਬੱਚੇ, ਨੌਜਵਾਨ, ਬੀਬੀਆਂ, ਬਜ਼ੁਰਗ ਉੱਥੇ ਮਾਰ ਦਿੱਤੇ ਗਏ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਖੂਨ ਦੀ ਹੋਲੀ ਖੇਡੀ ਗਈ ਤੇ ਉਦੋਂ ਅਟੈਕ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਦਿੱਲੀ ਦੇ ਵਿੱਚ ਸਾਡਾ ਕੀ ਹਾਲ ਕੀਤਾ। ਪਰ ਦੋਸਤੋ, ਅਸੀਂ ਭੁੱਲ ਕਿਉਂ ਜਾਂਦੇ ਹਾਂ? ਅੱਜ ਜੋ ਹਾਲਾਤ ਚੱਲ ਰਹੇ ਨੇ, ਅੱਜ ਕੋਈ ਵੀ ਬੰਦਾ ਕਾਂਗਰਸ ਦਾ ਨਾਮ ਲੈ ਕੇ ਕੋਈ ਗੱਲ ਨਹੀਂ ਕਰੂਗਾ। ਕੋਈ ਮਤਲਬ ਇਹ ਨਹੀਂ ਕਹੇਗਾ ਕਿ ਜਿਸ ਕਾਂਗਰਸ ਨੇ ਸਾਨੂੰ ਇਹ ਡੂੰਘੇ ਜ਼ਖਮ ਦਿੱਤੇ ਨੇ, ਕੀ ਉਹਨਾਂ ਨੇ ਸਾਡਾ ਕੋਈ ਬੇਅਦਬੀਆਂ ਦੀ ਕਸਰ ਛੱਡੀ ਆ? ਕੀ ਉਹਨਾਂ ਨੇ ਸਾਡੀ ਕੋਈ ਦਰਬਾਰ ਸਾਹਿਬ ਦੇ ਵਿੱਚ ਜਦੋਂ ਅਟੈਕ ਕੀਤਾਗਾ ਕੋਈ ਕਸਰ ਸੀ? ਸਾਡੇ ਗੁਰੂ ਗ੍ਰੰਥ ਸਾਹਿਬਾਂ ਦੀ ਜਿਹੜੀ ਕੀਤੀ ਗਈ ਬੇਅਦਬੀ ਕੋਈ ਘੱਟ ਹੋਈ ਹੈਗੀ ਕਿ ਆਪਾਂ ਉਹਨਾਂ ਨੂੰ ਭੁੱਲ ਕੇ ਉਹਨਾਂ ਦੀ ਤਿੰਨ ਵਾਰੀ ਬਾਅਦ ਦੇ ਵਿੱਚ ਆਪਾਂ ਸਰਕਾਰ ਬਣਾਤੀ? ਤੇ ਦੋਸਤੋ, ਉਹ ਵੀ ਹੋਈ ਬੀਤੀ। ਮੈਂ ਹੁਣ ਜਿਹੜੀ ਗੱਲ ਕਰਨ ਲੱਗਿਆਗਾ ਤੁਹਾਡੇ ਨਾਲ, ਮੈਂ ਗੱਲ ਕਰਨ ਲੱਗਿਆਗਾ ਕਿ ਆਮ ਆਦਮੀ ਪਾਰਟੀ ਨੇ ਆ ਕੇ ਕਾਂਗਰਸ ਨੂੰ ਨਿੰਦ ਕੇ, ਕਾਂਗਰਸ ਦਾ ਆਪਾਂ ਨੂੰ ਪਤਾ ਉਹਨਾਂ ਨੇ ਇਹਨਾਂ ਲਈ ਉਹ ਕਿਹੜਾ ਲਫ਼ਜ਼ ਹੈ ਜਿਹੜਾ ਕਾਂਗਰਸ ਲਈ ਇਹਨਾਂ ਨੇ ਨਹੀਂ ਵਰਤਿਆ। ਇਹ ਬੇਈਮਾਨ ਨੇ, ਇਹ ਸਿੱਖਾਂ ਨਾਲ ਇਹਨਾਂ ਨੇ ਧੱਕਾ ਕੀਤਾਗਾ, ਇਹਨਾਂ ਨੇ ਕਰਪਸ਼ਨ ਕੀਤੀ ਹੈ, ਇਹ ਚੋਰ ਨੇ, ਡਾਕੂ ਨੇ। ਹਰ ਇੱਕ ਦੁਨੀਆ ਦਾ ਲਫ਼ਜ਼ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਕਾਂਗਰਸ ਲਈ ਵਰਤਿਆ ਔਰ ਲੋਕਾਂ ਨੇ ਇਸੇ ਕਾਰਨ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ ਦਿੱਲੀ ਤੇ ਪੰਜਾਬ ਦੇ ਵਿੱਚ। ਪਰ ਦੋਸਤੋ, ਅੱਜ ਉਹੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਮਿਲ ਕੇ ਸਮਝੌਤਾ ਕਰਕੇ ਚੋਣਾਂ ਲੜਨ ਦੇ ਲਈ ਆ ਰਹੇ ਨੇ ਤੇ ਆਪਾਂ ਲੋਕ ਹੁਣ ਉਹਨਾਂ ਦੀਆਂ ਗੱਲਾਂ ਦੇ ਵਿੱਚ ਫੇਰ ਆਵਾਂਗੇ। ਉਹ ਆਪਾਂ ਨੂੰ ਕਹਿਣਗੇ ਕਿ ਵੱਡੇ ਹਿੱਤਾਂ ਦੀ ਖਾਤਰ ਆਪਾਂ ਨੂੰ ਇਹ ਸਮਝੌਤਾ ਕਰਨਾ ਪਿਆ, ਦੇਸ਼ ਦੇ ਵੱਡੇ ਹਿੱਤਾਂ ਦੀ ਖਾਤਰ। ਕਿਹੜੇ ਵੱਡੇ ਹਿੱਤ ਨੇ ਦੇਸ਼ ਦੇ? ਕਿ ਦੁਬਾਰਾ ਉਹਨਾਂ ਨੂੰ ਗੱਦੀ ਦੇ ਉੱਪਰ ਬਿਠਾਇਆ ਜਾਵੇ ਭਾਰਤ ਦੀ ਦੇ ਉੱਪਰ ਤੇ ਉਹ ਸਾਡੇ ਨਾਲ ਦੁਬਾਰਾ ਫੇਰ ਸਿੱਖਾਂ ਨਾਲ ਉਹੀ ਘਾਣ ਕਰਨ ਜਿਹੜਾ ਉਹਨਾਂ ਨੇ ਪਹਿਲਾਂ ਕੀਤਾ ਸੀਗਾ। ਕਿਉਂਕਿ ਦੋਸਤੋ, ਜਿਹੜੀ ਇੰਡੀਆ ਦੀ ਸਟੇਟ ਹੈ, ਅਸਲੀ ਧੱਕਾ ਸਾਡੇ ਨਾਲ ਇੰਡੀਆ ਦੀ ਸਟੇਟ ਵੱਲੋਂ ਕੀਤਾ ਜਾਂਦਾ। ਪੰਜਾਬ ਦੀਆਂ ਸਰਕਾਰਾਂ ਇਹ ਤਾਂ ਛੋਟੀਆਂ ਮਿਊਂਸੀਪਲ ਕਮੇਟੀ ਵਾਲੀਆਂ ਗੱਲਾਂ ਹੁੰਦੀਆਂ ਨੇ। ਪਰ ਦੋਸਤੋ, ਇਹ ਲੋਕ ਹੁਣ ਉਹਨਾਂ ਦੇ ਨਾਲ ਮਿਲ ਕੇ ਇੱਕੋ ਸਟੇਜਾਂ ਤੇ ਆਉਣਗੇ। ਜਿਹੜਾ ਹੁਣ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਉੱਥੇ ਮੀਟਿੰਗਾਂ ਹੋ ਰਹੀਆਂ ਨੇ ਜੀ, ਉੱਥੇ ਕਾਂਗਰਸ ਵਾਲੇ ਨੇ ਉਹ ਮੰਨ ਨਹੀਂ ਰਹੇ, ਉਹ ਕਹਿੰਦੇ ਨੇ ਅਸੀਂ ਤਾਂ ਇਹਨਾਂ ਨਾਲ ਸਮਝੌਤਾ ਕਰਨਾ ਨਹੀਂ ਹੈਗਾ। ਇਹ ਸਭ ਡਰਾਮੇਬਾਜ਼ੀ ਹੈ, ਸਮਝੌਤਾ ਹੋ ਚੁੱਕਿਆਗਾ। ਜਦੋਂ ਹਾਈ ਕਮਾਂਡ ਨੇ ਇਹਨਾਂ ਦੀ ਨੇ ਸਮਝੌਤਾ ਕਰ ਲਿਆ, ਇਹਨਾਂ ਨੂੰ ਕਿਸੇ ਨੇ ਡੇਲਿਆਂ ਵੱਟੇ ਨਹੀਂ ਪੁੱਛਣਾ, ਟੋਕਰੀ ਵਾਲੇ ਬੇਰਾਂ ਵਾਂਗੂ ਨਹੀਂ ਇਹਨਾਂ ਨੂੰ ਪੁੱਛਣਾ ਹੈਗਾ। ਔਰ ਉਸੇ ਦਿਨ ਜਿੱਦੇ ਉਹਨਾਂ ਨੇ ਕਹਿ ਦਿੱਤਾ, ਐਲਾਨ ਕਰ ਦਿੱਤਾ, ਤੇ ਉਸੇ ਦਿਨ ਇਹ ਕਹਿਣ ਲੱਗ ਜਾਣਗੇ ਹਾਈ ਕਮਾਂਡ ਦਾ ਹੁਕਮ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਸੋ ਦੋਸਤੋ, ਮੈਂ ਤੁਹਾਨੂੰ ਬੇਨਤੀ ਇਹ ਕਰਦਾਂਗਾ ਕਿ ਸਾਡੇ ਆਪਦੇ ਕੋਈ ਦਿਮਾਗ ਹੈ ਨਹੀਂਗਾ ਕਿ ਅਸੀਂ ਅਸੀਂ ਮਤਲਬ ਕੋਈ ਸਾਡੀ ਸੋਚਣੀ ਮਤਲਬ ਖਤਮ ਹੋ ਗਈ।
ਫਿਰ ਤੁਸੀਂ ਕਹੋਗੇ ਕਿ ਅਸੀਂ ਵੋਟਾਂ ਪਾਈਏ ਕਿਹਨੂੰ? ਦੋਸਤੋ, ਮੈਂ ਵੋਟਾਂ ਪਾਉਣ ਦੀ ਗੱਲ ਨਹੀਂ ਕਰਦਾ। ਵੋਟਾਂ ਤੁਸੀਂ ਨੋਟਾਂ ਨੂੰ ਵੀ ਪਾ ਸਕਦੇ ਹੋ, ਵੋਟਾਂ ਤੁਸੀਂ ਆਪਦੀਆਂ ਰੱਖ ਵੀ ਸਕਦੇ ਹੋ, ਪਰ ਕਮ ਸੇ ਕਮ ਅਗਰ ਤੁਹਾਡੇ ਸਾਹਮਣੇ ਕੋਈ ਦੁਸ਼ਮਣ ਖੜੇ ਨੇ, ਅਗਰ ਦੁਸ਼ਮਣ ਆਪਾਂ ਉਹਦੇ ਚੋਂ ਵੀ ਚੋਣ ਕਰਨੀ ਹੁੰਦੀ ਹੈ ਕਿ ਦੁਸ਼ਮਣ ਵੱਡਾ ਕਿਹੜਾ, ਛੋਟਾ ਕਿਹੜਾ। ਮੈਂ ਕਿਸੇ ਨੂੰ ਵੱਡੇ ਛੋਟੇ ਦੀ ਪਦਵੀ ਨਹੀਂ ਦੇਣ ਲੱਗਿਆ, ਪਰ ਮੈਂ ਇਹ ਜ਼ਰੂਰ ਕਹਿਣ ਲੱਗਿਆਗਾ ਕਿ ਆਪਾਂ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਭੁੱਲ ਕਿਵੇਂ ਜਾਂਦੇ ਹਾਂ? ਅਸੀਂ ਉਹਨਾਂ ਲੋਕਾਂ ਨੂੰ ਕਿਉਂ, ਮਤਲਬ ਹੁਣ ਚੌਵੀ ਘੰਟੇ ਜਿਹੜੀ ਗੱਲਬਾਤ ਚੱਲਦੀ ਆ, ਤੁਹਾਨੂੰ ਪਤਾ ਹੈਗਾ ਕਾਂਗਰਸ ਦਾ ਕੋਈ ਨਾਂ ਨਹੀਂ ਲੈ ਰਿਹਾ। ਔਰ ਜਿਹੜੇ ਕੇਜਰੀਵਾਲ ਸਾਹਿਬ ਨੇ, ਉਹਨਾਂ ਨੇ ਸਮਝੌਤਾ ਉੱਥੇ ਫਾਈਨਲ ਕਰ ਲਿਆ ਹੋਇਆ। ਤੇ ਦੋਸਤੋ, ਉਹ ਸਮਝੌਤੇ ਨੂੰ ਸਿਰੇ ਚਾੜਨ ਦੀ ਖਾਤਰ ਇਹਨਾਂ ਦਾ ਜਿਹੜਾ ਹੈਗਾ ਆ ਜਾਣਾ ਬਾਹਰ, ਤੇ ਉਸ ਤੋਂ ਬਾਅਦ ਫਿਰ ਆਪਾਂ ਲੋਕਾਂ ਜਿਹੜੇ ਉਵੇਂ ਜ਼ਿਕਰ ਬੁੱਧੂ ਬਣਾਂਗੇ, ਇਹ ਸਾਨੂੰ ਬੁੱਧੂ ਬਣਾਉਣਗੇ ਤੇ ਅਸੀਂ ਫਿਰ ਨਾਅਰੇ ਮਾਰਾਂਗੇ ਇਹਨਾਂ ਦੇ ਪਿੱਛੇ ਖੜ ਕੇ ਤੇ ਧੂੜ ਫੱਕਾਂਗੇ ਤੇ ਇਹਨਾਂ ਨੂੰ ਆਪਾਂ ਜਿਤਾ ਕੇ ਤੋਰਾਂਗੇ। ਤਾਂ ਆਪਾਂ ਨੂੰ ਫਿਰ ਇਹ ਕੀ ਕਹਿਣਗੇ ਜੀ? ਫਿਰ ਇਹ ਕੀ ਕਹਿਣਗੇ ਆਪਾਂ ਨੂੰ? ਆਪਣੇ ਲਈ ਲਫ਼ਜ਼ ਕੀ ਵਰਤਣਗੇ? ਆਪਾਂ ਨੂੰ ਤਾਂ ਫਿਰ ਇਹ ਬੁੱਧੂ ਹੀ ਕਹਿਣਗੇ ਨਾ, ਜਾ ਕੇ ਦਿੱਲੀ ਦੇ ਵਿੱਚ ਖੀ ਖੀ ਕਰਕੇ ਫਿਰ ਹੱਸਦੇ ਹੁੰਦੇ ਨੇ ਐਂ ਕਰ ਕਰਕੇ ਕਿ ਸਿੱਖ ਕਮਲੇ ਸੀਗੇ, ਪਹਿਲਾਂ ਬੁੱਧੂ ਬਣਾਏ ਤੇ ਹੁਣ ਆਪਾਂ ਨੇ ਦੁਬਾਰਾ ਫੇਰ ਬੁੱਧੂ ਬਣਾ ਤੇ ਐਂ ਕਰਕੇ ਹੱਥ ਤੇ ਹੱਥ ਮਾਰ ਮਾਰ ਕੇ ਤੇ ਤੁਹਾਡਾ ਜਲੂਸ ਕੱਢਦੇ ਨੇ। ਪਰ ਆਪਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਆਪਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਸਾਨੂੰ ਇਹ ਸ਼ਰਮ ਆ ਜੇ। ਅਸੀਂ ਤਾਂ ਸਿਰਫ ਕੀ ਦੇਖਣਾਗਾ? ਅਸੀਂ ਤਾਂ ਇਹ ਦੇਖਣਾ ਕਿ ਸਾਡੇ ਜਿਹੜਾ ਵਿਰੋਧੀ ਹੈ ਪਿੰਡ ਦਾ, ਉਹਦੇ ਖਿਲਾਫ ਖੜਨਾ ਅਸੀਂ। ਉਹ ਜੇ ਦੂਜੇ ਪਾਸੇ ਖੜਾਗਾ ਤਾਂ ਅਸੀਂ ਤਾਂ ਇੱਧਰਲੇ ਪਾਸੇ ਖੜਨਾ। ਅਸੀਂ ਤਾਂ ਸਿਰਫ ਇਹ ਉਹਨੂੰ ਦਿਖਾਉਣਾਗਾ ਕਿ ਅਸੀਂ ਸਰਕਾਰ ਦੇ ਨਾਲ ਖੜਿਆ, ਸਾਡੀ ਪਾਰਟੀ ਹੈ ਜਿਹੜੀ ਉਹ ਪਾਵਰਫੁੱਲ ਹੈ। ਤੇ ਸਿਰਫ ਔਰ ਸਿਰਫ ਇਹ ਚੀਜ਼ਾਂ ਦਿਖਾਉਣ ਦੀ ਖਾਤਰ ਅਸੀਂ ਆਪਦੇ ਨਾਲ ਹੋਏ ਹੋਏ ਧੱਕੇ, ਆਪਦੇ ਬੱਚੇ ਮਾਰਿਆਂ ਨੂੰ, ਬਜ਼ੁਰਗਾਂ ਮਾਰਿਆਂ ਨੂੰ, ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਢਾਇਆ ਹੋਇਆ ਸਾਰਾ ਕੁਝ ਅਸੀਂ ਭੁੱਲ ਜਾਂਦੇ ਹਾਂ। ਦੋਸਤੋ, ਇਹ ਤੁਹਾਨੂੰ ਗੱਲ ਹੈ ਜਿਹੜੀ ਇਹ ਲੈ ਬੈਠੂਗੀ। ਤੁਸੀਂ ਆਪਣਾ ਫੈਸਲਾ ਸੋਚ ਸਮਝ ਕੇ ਕਰਿਆ ਕਰੋ। ਹੁਣ ਦੋ ਹਜ਼ਾਰ ਚੌਵੀ ਆ ਰਹੀ ਆ, ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਨਾਲ ਜੋ ਕੁਝ ਵਾਪਰਨਾ ਉਹ ਮੈਂ ਤੁਹਾਨੂੰ ਸੁਣਾਇਆਗਾ। ਔਰ ਅਗਰ ਇਹ ਨਾ ਵਾਪਰਿਆ ਤਾਂ ਤੁਸੀਂ ਮੈਨੂੰ ਨੀਵੇਂ ਥਾਵੇਂ ਖੜਾ ਲਿਓ। ਅਗਰ ਐਵੇਂ ਜ਼ਿਕਰ ਨਾ ਹੋਇਆ ਕਿ ਆਪਾਂ ਇਹਨਾਂ ਲੋਕਾਂ ਦੇ ਮਗਰ ਲੱਗਾਂਗੇ, ਇਹ ਆਪਾਂ ਨੂੰ ਬੁੱਧੂ ਬਣਾਉਣਗੇ ਔਰ ਰਲ ਕੇ ਚੋਣਾਂ ਲੜਨਗੇ ਔਰ ਆਪਾਂ ਰਲ ਕੇ ਇਹਨਾਂ ਨੂੰ ਜਿਤਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।